ਪਤਾ ਨਹੀਂ ਅੱਜ ਧੁੱਪ ਜ਼ਿਆਦਾ ਲੱਗੀ ਆ ਕਿ ਮੇਰੇ 'ਚ ਮੇਰਾ ਵੀਰ ਮਰਨ ਦਾ ਡਰ ਹੀ ਖਤਮ ਹੋ ਗਿਆ ਕਿ। ਇੱਕੋ ਮਿੰਟ, ਤੁਹਾਨੂੰ ਚੀਜ਼ ਵਿਖਾਉਣਾ ਇੱਕ। ਇੱਥੇ ਨਾ ਪੱਠੇ ਵੱਢਣ ਡਿਆ ਹਾਂ ਤੇ ਇੱਥੋਂ ਪੱਠੇ ਵੱਢਦਾ ਵੱਢਦਾ ਨਾ ਮੈਂ, ਇਹ ਠੀਕ ਏ, ਇੱਥੋਂ ਪਹਿਲਾਂ ਇੰਨੀ ਏਰੀਏ 'ਚ ਆਪਾਂ ਪੱਠੇ ਵੱਢੇ, ਬਾਅਦ 'ਚ ਵੱਢਦਾ ਵੱਢਦਾ ਇੱਧਰ ਨੂੰ ਵੜ ਗਿਆ ਕਿ, ਠੀਕ ਏ। ਇੱਥੇ ਤੁਹਾਨੂੰ ਇੱਕ ਚੀਜ਼ ਵਿਖਾ ਦੇਣਾ ਹੁਣੀ ਮੈਂ। ਆਹ ਜਗ੍ਹਾ ਹੈਗੀ ਨਹਿਰ ਦੇ ਕੰਢੇ ਤੇ, ਜਾਣੀ ਕਿ ਜਿੱਦਾਂ ਤੁਸੀਂ ਰੁੱਖ ਰੱਖ ਦੇਖਣ ਦੇ, ਰੁੱਖ ਬੜੇ ਸੀ, ਰੁੱਖ ਉਹਨਾਂ ਥੱਲੇ ਸੁੱਟੇ, ਉਹਦੇ ਜਾਣੀ ਕਿ ਡਾਹਣ ਵੜੇ। ਇੱਧਰ ਤੁਸੀਂ ਦੇਖ ਸਕਦੇ ਡਾਹਣ ਵੜੇ ਇੱਥੇ। ਇੱਥੇ ਮੇਰਾ ਵੀਰ ਐਂ ਲੱਗਦਾ ਵੀ ਉਦਾਂ ਆਪਾਂ ਜ਼ਮੀਨ ਤੇ ਤੁਰੇ ਫਿਰਦੇ ਆਂ, ਪਰ ਜ਼ਮੀਨ ਨਹੀਂ ਮੇਰਾ ਵੀਰ। ਇੱਥੇ ਭਰਾਵਾ ਪੱਤੇ ਪੁੱਤੇ ਬੜੇ ਆ ਗਏ, ਵਿੱਚ ਡਾਹਣ ਡੂਣ ਬੜੇ ਆ। ਇਹੋ ਜਿਹੀਆਂ ਚੀਜ਼ਾਂ ਤੇ ਤੁਹਾਨੂੰ ਪਤਾ ਸੱਪ ਸਲੂਪੀ ਬਾਹਲਾ ਜ਼ਿਆਦਾ ਰਹਿੰਦਾ ਆਗੇ, ਕਿਉਂਕਿ ਉਹਨਾਂ ਦਾ ਜਾਣੀ ਕਿ ਕੂਲਾ ਘਰ ਹੁੰਦਾ ਇਹ ਵਾਲਾ। ਤੇ ਬਾਕੀ ਭਰਾ ਅੱਜ ਧੁੱਪ ਦਾ ਤੇ ਬਾਹਲਾ ਹੀ ਕਹਿਰ ਹੋਇਆ ਪਿਆ ਆਗੇ। ਜਿੱਦਾਂ ਤੁਸੀਂ ਦੇਖ ਸਕਦੇ ਧੁੱਪ ਕਿੰਨੀ ਜ਼ਿਆਦੀ। ਬਾਕੀ ਲਾਗੇ ਨਹਿਰ ਵਗਣ ਡਈ ਆ। ਨਹਿਰ ਦਾ ਇਹ ਹਿਸਾਬ ਏ ਮੇਰਾ ਵੀਰ ਕਿ ਮੀਂਹ ਨਹੀਂ ਪਿਆ, ਵਾਹਵਾ ਦਿਨ ਹੋ ਗਏ ਕਿ। ਮੀਂਹ ਮੂੰਹ ਪਵੇ ਨਾ, ਪਾਣੀ ਵਾਹਵਾ ਹੋਵੇ, ਚਲੋ ਵਧੀਆ ਲੱਗਦਾ ਕਿ। ਮੀਂਹ ਨਾ ਪਵੇ, ਪਾਣੀ ਮਸਾਂ ਫੁੱਟ ਫੁੱਟ, ਡੇਢ ਡੇਢ ਫੁੱਟ ਹੀ ਆ ਜਿਹੜਾ ਵਗਣ ਡਿਆ। ਜਿੱਦਾਂ ਮੰਨ ਲਓ ਆਪਣੇ ਕੱਦੂ ਮਾਰਿਆ ਹੋਵੇ, ਉਹ ਸੇਕ ਬੜਾ ਮਾਰਦਾ, ਏਦਾਂ ਸੇਕ ਬੜੀ ਮਾਰਨ ਡਈ ਯਾਰ ਆਹ ਨਹਿਰ। ਤੇ ਬਾਕੀ ਚਾਰ ਚੁਫੇਰੇ ਤੇ ਭਰਾ ਤੁਸੀਂ ਦੇਖ ਸਕਦੇ ਇੱਧਰ ਜੰਗਲ ਹੀ ਹੈਗੇ। ਤੇ ਮੰਨ ਲਓ ਕੋਈ ਖੁੱਲ੍ਹਾ ਏਰੀਆ ਹੋਵੇ ਨਾ, ਉੱਥੇ ਮਾੜਾ ਮੋਟਾ ਫਿਰ ਵੀ ਵਾ ਲੱਗਦੀ ਰਹਿੰਦੀ ਆ। ਤੇ ਆ ਇੱਦਾਂ ਤੁਸੀਂ ਦੇਖ ਸਕਦੇ ਪੱਠੇ ਆ, ਜੰਗਲ ਆ, ਤੇ ਵਾ ਵੂ ਮਾੜੀ ਮੋਟੀ ਵਗਦੀ ਹੈਗੀ ਆ, ਪਰ ਇੰਨੀ ਧੁੱਪ ਲੱਗੀ ਹੋਵੇ ਨਾ ਤੇ ਮੇਰਾ ਵਾ ਵੀ ਨਹੀਂ ਅਸਰ ਕਰਦੀ ਗੇ। ਬਾਕੀ ਵੀਰੇ ਧੁੱਪੇ ਭਰਾ ਤੁਹਾਨੂੰ ਸਹੀ ਦੱਸਾਂ, ਦਿਮਾਗ ਵੀ ਨਹੀਂ ਕੰਮ ਕਰਦਾ, ਕਿਉਂਕਿ ਘੰਟਾ ਲਗਾਤਾਰ ਤੁਸੀਂ ਧੁੱਪੇ ਕੰਮ ਕਰੋ ਨਾ, ਉਦੋਂ ਦਿਮਾਗ ਨਹੀਂ ਕੰਮ ਕਰਦਾ। ਜਦੋਂ ਧੁੱਪੇ ਪੱਠੇ ਵੱਢੀ ਦੇ ਨਾ, ਉਦੋਂ ਭਰਾ ਫਿਰ ਕੱਖ ਨਹੀਂ ਦਿਸਦਾ ਵੀ ਇੱਥੇ ਮੰਨ ਲਓ ਆਪਣੀ ਜਾਨ ਜਾ ਸਕਦੀ ਆ, ਕੋਈ ਜਾਨਵਰ ਹੋਊਗਾ, ਉਦੋਂ ਦਿਮਾਗ ਤੁਹਾਨੂੰ ਸਹੀ ਦੱਸਾਂ ਸੱਚੀ ਕੰਮ ਨਹੀਂ ਕਰਦਾ ਗੇ। ਬਾਕੀ ਭਰਾ ਪਾਣੀ ਮੈਂ 2 ਲੀਟਰ ਵਾਲੀ ਬੋਤਲ ਲੈ ਕੇ ਆਇਆ ਹਾਂ, ਅੱਧੀ ਮੇਰਾ ਵੀਰ ਘੰਟੇ ਕੁ 'ਚ ਖਤਮ ਹੋ ਚੱਲੀ, 1 ਲੀਟਰ ਪਾਣੀ ਪੀ ਚੱਲੇ ਆ, ਨਹੀਂ ਤੇ ਇੰਨਾ ਮੇਰਾ ਵੀਰ 3-4 ਘੰਟਿਆਂ 'ਚ ਪੀਦਾ ਪਾਣੀ ਜਾ ਕੇ ਗੇ। ਤੇ ਚਲੋ ਜੀ, ਹੁਣ ਆਪਾਂ ਪਹੁੰਚ ਗਏ ਆਪਣੀ ਟਰਾਲੀ ਲਾਗੇ ਤੇ ਪੱਠੇ ਉੱਦਾਂ ਆਪਾਂ ਇੱਥੇ ਲੱਦ ਛੱਡੀਆਂ ਤਿੰਨ ਪੰਡਾਂ। ਤੇ ਜਿੱਥੋਂ ਆਪਾਂ ਮੇਰਾ ਵੀਰ ਪੱਠੇ ਵੱਢ ਕੇ ਲਿਆਂਦੇ, ਉਹ ਵੀ ਆਪਣੀ ਮਾਲਕਾਂ ਦੀ ਜਗ੍ਹਾ ਏ। ਤੇ ਇੱਧਰਲੇ ਏਰੀਏ ਜਿੱਦਾਂ ਤੁਸੀਂ ਦੇਖ ਸਕਦੇ ਆ, ਆਹ ਵੀ ਉੱਦਾਂ ਖੁੱਲ੍ਹਾ ਮੈਦਾਨ ਹੀ ਆ ਅੱਗੇ, ਠੀਕ ਏ, ਆਹ ਵੀ ਖੁੱਲ੍ਹਾ ਮੈਦਾਨ ਹੀ ਆ। ਤੇ ਇੱਥੇ ਉੱਦਾਂ ਮਾਲਕਾਂ ਨੇ ਕਿਹਾ, ਕਹਿੰਦਾ ਤੁਸੀਂ ਪੱਠੇ ਬੀਜ ਸਕਦੇ, ਕੋਈ ਗੱਲ ਨਹੀਂ, ਬਾਅਦ 'ਚ ਲਾਵਾਂਗੇ ਹਿਸਾਬ ਕਿਤਾਬ, ਬੀਜਾਂਗੇ ਆਪਾਂ ਇੱਥੇ ਪੱਠੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਆਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ।